Mansa ਜ਼ਿਲ੍ਹੇ ਦੇ ਪਿੰਡ ਰੱਲਾ 'ਚ ਸੂਏ 'ਚ ਪਾੜ ਪੈਣ ਕਾਰਨ ਤਕਰੀਬਨ ਸੌ ਏਕੜ ਮੂੰਗੀ ਤੇ ਮੱਕੀ ਦੀ ਫਸਲ ਬਰਬਾਦ ਹੋ ਗਈ ਹੈ। ਕਿਤੇ ਕਿਸਾਨਾਂ ਦੀਆਂ ਫਸਲਾਂ ਦਾ ਨੁਕਸਾਨ ਬਰਸਾਤ ਕਾਰਨ ਹੁੰਦਾ ਹੈ ਤਾਂ ਕਦੇ ਅੱਗ ਲੱਗਣ ਦੇ ਕਾਰਨ ਹੋ ਜਾਂਦਾ ਹੈ, ਪਰ ਹੁਣ ਸੌ ਏਕੜ ਮੂੰਗੀ ਤੇ ਮੱਕੀ ਦੀ ਫਸਲ ਬਰਬਾਦ ਹੋਈ ਹੈ ਸੂਏ ਦੇ ਵਿੱਚ ਪਾੜ ਪੈਣ ਦੇ ਕਾਰਨ। ਖੇਤਾਂ ਦੇ ਵਿੱਚ ਤਬਾਹੀ ਮਚਾਉਣ ਤੋਂ ਬਾਅਦ ਪਾਣੀ ਹੁਣ ਤੇਜ਼ੀ ਦੇ ਨਾਲ ਪਿੰਡਾਂ ਵੱਲ ਵੀ ਵਧ ਰਿਹਾ ਸੀ, ਜਿਸ ਦੇ ਨਾਲ ਜਾਨੀ ਮਾਲੀ ਨੁਕਸਾਨ ਦਾ ਖਤਰਾ ਵੱਧ ਗਿਆ ਹੈ। ਤਾਂ ਉਧਰ ਨਹਿਰੀ ਵਿਭਾਗ ਦਾ ਕੋਈ ਵੀ ਕਰਮਚਾਰੀ ਮੌਕੇ ਤੇ ਨਹੀਂ ਪਹੁੰਚਿਆ, ਜਿਸ ਦੇ ਕਾਰਨ ਪਿੰਡਾਂ ਦੇ ਲੋਕਾਂ ਵੱਲੋਂ ਆਪਣੇ ਪੱਧਰ ਤੇ ਹੀ ਪਾੜ ਨੂੰ ਭਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਪਿੰਡ ਵਾਸੀਆਂ ਨੇ ਪਾਣੀ ਨੂੰ ਰੋਕਣ ਲਈ ਬੰਨ੍ਹ ਲਗਾਉਣਾ ਸ਼ੁਰੂ ਕਰ ਦਿੱਤਾ ਹੈ, ਪਰ ਸੰਬੰਧਿਤ ਵਿਭਾਗ ਦੇ ਅਧਿਕਾਰੀਆਂ ਨੂੰ ਫੋਨ ਤੇ ਜਾਣੂ ਕਰਵਾਏ ਜਾਣ ਤੋਂ ਬਾਅਦ ਵੀ ਕਿਸੇ ਦੇ ਵੱਲੋਂ ਸਾਰ ਨਾ ਲਏ ਜਾਣ ਕਾਰਨ ਵੱਡਾ ਰੋਸ ਪਾਇਆ ਜਾ ਰਿਹਾ ਹੈ। ਕਿਸਾਨਾਂ ਨੇ ਗੱਲਬਾਤ ਵੀ ਕੀਤੀ ਹੈ, ਆਪਣੀ ਮੁਸ਼ਕਲ ਸਾਂਝੀ ਕੀਤੀ ਹੈ। ਕੀ ਕਹਿਣਾ ਉਹਨਾਂ ਦਾ, ਜਾਣਦੇ ਹਾਂ।
ਨੁਕਸਾਨ ਤਾਂ ਬਹੁਤ ਹੋ ਗਿਆ ਤੇ ਹਜੇ ਹੱਦ ਤੋਂ ਵੱਧ ਹੋ ਸਕਦਾ ਹੈਗਾ। ਪੰਜ ਕੁ ਸੌ ਕਿੱਲਾ ਡੁੱਬ ਚੁੱਕਿਆ ਤੇ ਬਾਕੀ ਆਪਣੇ ਘਰ ਆ ਗਾਹਾਂ, ਉਹਨਾਂ ਨੂੰ ਵੀ ਖਤਰਾ ਹੈਗਾ, ਉਹ ਵੀ ਡੁੱਬ ਸਕਦੇ ਤੇ ਦੂ ਗਾਹਾਂ ਹੋਰ ਵੀ ਕਈ ਕਿੱਲੇ ਡੁੱਬ ਡੁੱਬ ਸਕਦੇ ਨੇ।
ਕੀ ਮੰਗ ਕੀ ਕਰਦੇ ਹੋ?
ਮੰਗ ਤਾਂ ਇਹੀ ਕਰਦੇ ਵੀ ਇਹਦੀ ਸਫਾਈ ਕਰਾਈ ਜਾਵੇ, ਛੇ ਮਹੀਨਿਆਂ 'ਚ ਦੋ ਵਾਰੀ ਟੁੱਟ ਚੁੱਕਿਆ ਹੈਗਾ।
ਨੁਕਸਾਨ ਤਾਂ ਬਾਈ ਜੀ ਇਹ ਹੈ, ਮਤਲਬ ਜਿਹੜੀ ਮਹਿਕਮੇ ਦੀਆਂ ਵੀ ਵੱਡੀਆਂ ਗਲਤੀਆਂ ਨੇ, ਜਿਵੇਂ ਹੁਣ ਆਹ ਪਾਰੜੀਆਂ ਇਹ ਚਾਲੂ ਹੋਣ, ਪਾਰੜੀਆਂ ਚਾਲੂ ਹੋਣ ਤਾਂ ਨਾ ਨੁਕਸਾਨ ਹੋਵੇ। ਕੁਛ ਸਾਡੇ ਜ਼ਿਮੀਂਦਾਰ ਭਰਾਵਾਂ ਦਾ ਵੀ ਇਹ ਪਰੜੀ ਵੱਢ ਲੈਂਦੇ ਨੇ, ਹਨਾ। ਇਹਦੇ ਵਿੱਚੋਂ ਦੂਜੀ ਗੱਲ ਸਾਰਿਆਂ ਤੋਂ ਵੱਡੀ, ਅਸੀਂ ਤਾਂ ਮਹਿਕਮੇ ਦੀ ਅਣਗਹਿਲੀ ਮੰਨਦੇ ਹਾਂ। ਹੁਣ ਇਹਨਾਂ ਨੇ ਐਂ ਕਹਤਾ ਵੀ ਸਰਕਾਰ ਨੇ ਵੀ ਟੇਲਾਂ 'ਤੇ ਪਾਣੀ ਦਿਓ, ਸੂਇਆਂ ਦੀ ਵੀ ਮੁਰੰਮਤ ਨਹੀਂ ਹੋ ਰਹੀ। ਸਾਡੇ ਜਦੋਂ ਪਹਿਲਾਂ ਦੋ ਵਾਰੀ ਸੂਆ ਟੁੱਟਿਆ, ਘੁੰਮਣ ਰਾਜ ਬਾਹਰ ਟੁੱਟਿਆ, ਉਦੋਂ ਵੀ ਅਸੀਂ ਆਖਿਆ ਜੀ ਸੂਇਆਂ ਦੀ ਸਫਾਈ ਕਰਾਓ। ਫਿਰ ਇਦੋਂ ਅੱਗੇ ਜਾ ਕੇ ਦਸ ਵੀਹ ਕਿੱਲੇ ਵਾਹੀ, ਉਦੋਂ ਵੀ ਐਕਸ਼ਨ ਸਾਹਿਬ ਨੂੰ ਵੀ, ਐਸ ਡੀ ਐਮ ਸਾਹਿਬ ਨੂੰ ਵੀ ਸਪੈਸ਼ਲ ਕਿਹਾ ਵੀ ਸਾਰੇ ਇਹਦੀ ਮੁਰੰਮਤ ਕਰਾਓ ਜੀ। ਉਹ ਕੇਰਾਂ ਤਾਂ ਬਸ ਉਦੋਂ ਤਾਂ ਮਹਿਕਮਾ ਸਾਰਾ ਲਾ ਲਾ ਵੀ ਕਹਿੰਦਾ ਵੀ ਕਰਾਉਣੇ ਆ ਜੀ, ਐਂ ਕਰਦੇ ਆ। ਹੁਣ ਅੱਜ ਦੀ ਤੁਸੀਂ ਲਾ ਲਓ, ਅੱਜ ਸਵੇਰੇ ਦਾ ਛੇ ਵਜੇ ਦੀ ਐਸ ਡੀ ਐਮ ਸਾਹਿਬ ਨਾਲ, ਐਕਸ਼ਨ ਸਾਹਿਬ ਨਾਲ ਗੱਲ ਹੋਈ ਹੈ, ਇੱਕ ਵੀ ਅਧਿਕਾਰੀ ਨਹੀਂ ਇੱਥੇ ਆ ਰਿਹਾ, ਇੱਕ ਵੀ ਅਧਿਕਾਰੀ ਨਹੀਂ ਪਹੁੰਚਿਆ। ਹੁਣ ਇੱਧਰਲੀ ਸਾਈਡ ਤੁਸੀਂ ਨਿਗਾਹ ਮਾਰ ਲਓ, ਇਹ ਘਰ ਨੇ, ਘਰਾਂ ਨੂੰ ਨੁਕਸਾਨ ਹੈ, ਮੱਕੀ ਦੀ ਫਸਲ ਨੂੰ, ਮੂੰਗੀ ਦੀ ਨੂੰ, ਤੇ ਜਿਹੜੀਆਂ ਪੌਦ ਵਗੈਰਾ ਬੀਜੀ ਹੋਈ ਸੀ ਜੀਰੀ ਦੀ, ਉਹ ਨੁਕਸਾਨ ਹੀ ਨੁਕਸਾਨ ਹੈ। ਐਦੂ ਬਾਅਦ ਉਹ ਜਾਨੀ ਮਾਲੀ ਨੁਕਸਾਨ ਵੀ ਹੋਊਗਾ ਜੇ ਆ ਨਾ ਬੰਦ ਹੋਇਆ। ਹੁਣ ਵੀ ਲਾ ਲਓ ਵੀ ਜਥੇਬੰਦੀ ਤੌਰ ਤੇ ਵੀ ਅਸੀਂ ਆਪਦੀ ਪੂਰੀ ਕੋਸ਼ਿਸ਼ ਕਰੀ ਜਾਂਦੇ ਹਾਂ ਸਿੱਧੂਪੁਰ ਦੇ ਤੌਰ ਤੇ, ਪਰ ਲੋਕਾਂ ਨੂੰ ਵੀ ਮਤਲਬ ਇਹ ਗੁੰਜਾਇਸ਼ ਕਰਦੇ ਹਾਂ ਵੀ ਅਸੀਂ ਤੁਸੀਂ ਵੱਧ ਤੋਂ ਵੱਧ ਹੁਣ ਇੱਥੇ ਪਹੁੰਚ ਕੇ ਭਾਈ ਇਹਨੂੰ ਆਪਾਂ ਇੱਕ ਵਾਰ ਬੰਦ ਕਰੀਏ। ਤੇ ਉਦੋਂ ਬਾਅਦ ਜਿਹੜਾ ਇਹ ਪ੍ਰਸ਼ਾਸਨ ਸੁੱਤਾ ਪਿਆ, ਇਹ ਸਾਨੂੰ ਕਹਿੰਦੇ ਨੇ ਵੀ ਇਹ ਸੜਕਾਂ ਤੇ ਬਹਿ ਜਾਂਦੇ, ਸਾਡੇ ਆਪਦੇ ਲੋਕ ਹੀ ਕਹਿਣ ਲੱਗ ਜਾਂਦੇ ਆ ਵੀ ਸੜਕਾਂ ਤੇ ਬੈਠ ਗਏ ਜੀ ਇਹ। ਉਹ ਅਸੀਂ ਮਜਬੂਰੀ ਵੱਸ ਜਾ ਕੇ ਸੜਕਾਂ ਤੇ ਬਹਿੰਦੇ ਹਾਂ ਜਦੋਂ ਸਾਡਾ ਕੋਈ ਅਧਿਕਾਰੀ ਸੁਣ ਨਹੀਂ ਰਿਹਾ। ਪੰਜ ਵਜੇ ਦਾ ਮਹਿਕਮੇ ਨੂੰ ਸਾਰੇ ਨੂੰ ਫੋਨ ਹੋਇਆ ਹੋਇਆ, ਇੱਕ ਵੀ ਅਧਿਕਾਰੀ ਨਹੀਂ ਪਹੁੰਚਿਆ ਸਾਡੇ। ਹੁਣ ਸਾਡਾ ਮਜਬੂਰੀ ਬਸ ਅਸੀਂ ਦੇਖਦੇ ਹਾਂ, ਘੰਟਾ ਹੋਰ ਉਡੀਕਦੇ ਹਾਂ ਉਹਨਾਂ ਨੂੰ, ਐਦੂ ਬਾਅਦ ਅਸੀਂ ਸੜਕ ਰੋਕਾਂਗੇ।
ਨੁਕਸਾਨ ਤਾਂ ਜੀ ਇੱਥੇ ਜਿੰਨਾ ਆਪਣਾ ਦੇਖੋ ਆ ਕੈਮਰਾ ਮਾਰ ਕੇ ਦੇਖੋ ਕੈਮਰਾ ਜੀ, ਕਿੱਥੋਂ ਤੱਕ ਪਾਣੀ ਦਿੰਦਾ, ਮੈਨੂੰ ਲੱਗਦਾ ਘੱਟੋ ਘੱਟ ਵੀਹ ਲੱਖ ਦਾ ਨੁਕਸਾਨ ਹੋ ਸਕਦਾ ਜੀ, ਕਿਉਂਕਿ ਅੱਜ ਕੱਲ੍ਹ ਹੁਣ ਹਰ ਇੱਕ ਬੰਦੇ ਨੇ ਮੂੰਗੀ ਬੀਜੀ ਹੋਈ ਹੈ, ਕਿਸੇ ਨੇ ਮੱਕੀ ਬੀਜੀ ਹੈ, ਕਿਸੇ ਨੇ ਮੂੰਗੀ, ਤੇ ਕੁੱਲ ਮਿਲਾ ਕੇ ਵੀਹ ਲੱਖ ਤੱਕ ਤੋਂ ਜ਼ਿਆਦਾ ਹੀ ਨੁਕਸਾਨ ਆ, ਉੱਪਰ ਆਈ ਤੋਂ ਘੱਟ ਨਹੀਂ ਹੈਗਾ।
ਕੀ ਮੰਗ ਕੀ ਕਰਦੇ ਹੋ?
ਮੰਗ ਤਾਂ ਇਹੀ ਆ ਜੀ, ਇਹ ਤੋਂ ਪਹਿਲਾਂ ਵੀ ਦੋ ਵਾਰ ਇੱਥੇ ਨੱਕਾ ਟੁੱਟ ਰੱਖਿਆ ਰਿਹਾ ਜੀ, ਇਹਦੇ ਇੱਕ ਕਿਲੋਮੀਟਰ ਪਹਿਲਾਂ ਪਿਛਲੇ ਸਾਲ ਟੁੱਟਿਆ ਸੀਗਾ, ਆਹ ਆਹ ਪਿੱਛੇ ਟੁੱਟਿਆ ਸਿਆਲ 'ਚ, ਹੁਣ ਇਹ ਹੋ ਗਿਆ। ਅਸੀਂ ਸਰਕਾਰ ਤੋਂ ਮੰਗ ਇਹ ਕਰਦੇ ਹਾਂ ਵੀ ਇਹਦਾ ਕੋਈ ਪੱਕਾ ਹੱਲ ਕਰਿਆ ਜਾਵੇ, ਕਿਸੇ ਕਿਸਮ ਦਾ ਵੀ ਕੋਈ ਨਿਸ਼ਾਨਦੇਹੀ ਕਰਾਉਣ ਜਾਂ ਕੁਝ ਵੀ ਕਰਾਉਣ, ਇਹਦਾ ਪੱਕਾ ਹੱਲ ਹੋਣਾ ਚਾਹੀਦਾ। ਬਾਰ-ਬਾਰ ਇਹ ਨੁਕਸਾਨ ਇਹਨਾਂ ਕਿਸਾਨਾਂ ਤੋਂ ਨਹੀਂ ਝੱਲਿਆ ਜਾਂਦਾ।